ਜਿਵੇਂ ਕਿ ਤੁਹਾਨੂੰ ਸਾਰੇ ਲੁਧਿਆਣਾ ਵਾਸੀਆਂ ਨੂੰ ਪਤਾ ਗਾ ਕਿ 31 ਦਸੰਬਰ ਯਾਨੀ ਕਿ ਸਾਲ ਦਾ ਆਖਰੀ ਦਿਨ diljit dosanjh Ludhiana ਸ਼ਹਿਰ ਦੇ ਵਿੱਚ ਹੋਣਗੇ, ਤਾਂ ਜਿਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਬਿਲਕੁਲ ਸ਼ੁਰੂ ਹੋ ਚੁੱਕੀਆਂ ਨੇ। ਤੇ ਮੇਰੇ ਬਿਲਕੁਲ ਪਿੱਛੇ ਜਿਹੜੀ ਤਿਆਰੀ ਜਿਹੜੀ ਹੈ ਉਹ ਰਾਤ ਦਿਨ ਚੱਲ ਰਹੀ ਹੈ। ਜੇ ਗੱਲ ਕਰ ਲਈਏ ਉੱਥੇ diljit dosanjh ਦੇ ਫੈਨਸ ਦੀ, ਤਾਂ ਉਹਨਾਂ ਦੇ ਫੈਨਸ ਉਸ ਦਿਨ ਦਾ ਉਡੀਕ ਕਰ ਰਹੇ ਨੇ। ਤਾਂ ਉਸ ਨੂੰ ਦੇਖਦੇ ਹਾਂ ਜਿਹੜੀ ਤਿਆਰੀ ਹੈ ਉਹ ਅੱਜ ਤੋਂ ਹੀ ਨਹੀਂ, 2-3 ਦਿਨ ਪਹਿਲਾਂ ਤੋਂ ਜਿਹੜੀ ਸ਼ੁਰੂ ਹੋ ਚੁੱਕੀ ਹੈ। ਤਾਂ ਤਿਆਰੀ ਦੇ ਵਿੱਚ ਘੱਟ ਤੋਂ ਘੱਟ ਜਿਹੜੇ ਲੇਬਰ ਲੱਗੀ ਹੋਈ ਹੈ, ਤਾਂ ਘੱਟ ਤੋਂ ਘੱਟ 500 ਤੋਂ ਪਲੱਸ ਜਿਹੜੇ ਲੇਬਰ ਉੱਥੇ ਦਿਖਾਈ ਦੇ ਰਹੇ ਨੇ ਕਿ ਇੰਨੇ ਲੇਬਰ ਦਿਨ ਰਾਤ ਤਿਆਰੀਆਂ ਕਰ ਰਹੇ ਨੇ ਤੇ ਨਾਲ ਹੀ ਉਸ ਸ਼ੋਅ ਦੀ ਤਿਆਰੀ ਦੇ ਵਿੱਚ ਜੁਟੇ ਹੋਏ ਨੇ। ਤਾਂ ਨਾਲ ਤੁਹਾਨੂੰ ਦੱਸ ਦਈਏ ਕਿ diljit dosanjh ਦੀ ਜਿੰਨੀਆਂ ਵੀ ਟਿਕਟਾਂ ਸੀਗੀਆਂ ਉਹ ਕੁਝ ਹੀ ਮਿੰਟਾਂ ਦੇ ਵਿੱਚ ਵਿਕ ਗਈਆਂ ਸੀ। ਤਾਂ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ diljit dosanjh ਦੇ ਫੈਨ ਫੋਲੋਇੰਗ ਕਿਸ ਤਰੀਕੇ ਦੀ punjab ਦੇ ਵਿੱਚ ਵੀ ਹੈਗੀ ਹੈ। ਤਾਂ ਉਸੇ ਤਰੀਕੇ ਨਾਲ ਗੱਲ ਕਰੀਏ, ਹੁਣ ਇਸ ਵਕਤ ਰਾਤ ਦੇ 8 ਵੱਜ ਰਹੇ ਨੇ ਤੇ 8 ਵਜੇ ਦੇ ਕਰੀਬ ਹੀ ਇਸ ਵਕਤ ਉਸ ਦੀ ਤਿਆਰੀ ਜਿਹੜੀ ਹੈ ਬੜੀ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ, ਤਾਂ ਕਿ 31 ਦਸੰਬਰ ਤੱਕ ਇਹ ਤਿਆਰੀ ਜਿਹੜੀ ਹੈ ਉਹ ਮੁਕੰਮਲ ਹੋ ਜਾਵੇ, diljit dosanjh ਦੇ ਜਿਹੜੇ ਲਾਈਵ ਕੰਸਰਟ ਦੀ ਤਿਆਰੀ ਉਹ ਮੁਕੰਮਲ ਹੋ ਜਾਵੇ। ਪਰ ਤੁਹਾਨੂੰ ਦੱਸ ਦਈਏ ਸੁਰੱਖਿਆ ਨੂੰ ਲੈ ਕੇ ਵੀ ਬਹੁਤ ਤਗੜੇ ਜਿਹੜੇ ਇੰਤਜ਼ਾਮ ਕੀਤੇ ਗਏ ਨੇ। ਦੱਸ ਦਈਏ ਅੱਜ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ, ਉਹਨਾਂ ਨੇ ਕਿਹਾ ਕਿ 2000 ਪੁਲਿਸ ਮੁਲਾਜ਼ਮ ਲੋਕਾਂ ਦੇ ਲਈ, ਲੋਕਾਂ ਦੀ ਸੁਰੱਖਿਆ ਦੇ ਲਈ ਇਸ ਦੇ ਆਸ-ਪਾਸ ਤੈਨਾਤ ਰਹਿਣਗੇ, ਕਿਉਂਕਿ ਰਸ਼ ਦੀ ਗੱਲ ਕਰੀਏ ਤਾਂ ਲੋਕਾਂ ਦੇ ਰਸ਼ ਦੀ, ਤਾਂ ਲੋਕਾਂ ਦਾ ਰਸ਼ ਜਿਹੜਾ 40,000 ਦੇ ਕਰੀਬ ਦਾ ਜਿਹੜਾ ਪੁਲਿਸ ਮੁਲਾਜ਼ਮਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੰਨਾ ਰਸ਼ ਹੋ ਸਕਦਾ। ਤਾਂ ਇਸ ਨੂੰ ਦੇਖਦੇ ਆ ਸੁਰੱਖਿਆ ਦੇ ਵੀ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਖੁਦ ਆਪ ਕੁਲਦੀਪ ਸਿੰਘ ਚਾਹਲ ਜੋ ਲੁਧਿਆਣਾ ਦੇ ਕਮਿਸ਼ਨਰ ਨੇ, ਉਹ ਵੀ ਆਪ ਇਸ ਦਾ ਵੇਰਵਾ ਜਿਹੜਾ ਉਹ ਲੈਂਦੇ ਨਜ਼ਰ ਆ ਰਹੇ ਨੇ। ਅੱਜ ਸਾਰਾ ਦਿਨ ਦੇ ਵਿੱਚ ਗੱਲ ਕਰੀਏ ਤਾਂ ਕਈ ਮੁਲਾਜ਼ਮ ਇੱਥੇ ਮੌਜੂਦ ਰਹੇ, ਪੂਰਾ ਵੇਰਵਾ ਲਿੱਤਾ, ਕਿਉਂਕਿ ਇਹ ਕੋਈ ਛੋਟਾ ਕੰਸਰਟ ਨਹੀਂ ਹੈਗਾ। diljit dosanjh all over India ਦੇ ਵਿੱਚ ਜਿਸ ਤਰੀਕੇ ਨਾਲ ਗੱਲ ਕਰੀਏ ਸ਼ੋਅ ਲਗਾ ਰਹੇ ਨੇ, ਤੇ ਸਾਲ ਦਾ ਆਖਰੀ ਸ਼ੋਅ ਜਿਹੜਾ ਗਾ ਲੁਧਿਆਣੇ ਸ਼ਹਿਰ ਦੇ ਵਿੱਚ ਹੋਣ ਜਾ ਰਿਹਾ ਹੈ। punjab ਦੇ ਲੁਧਿਆਣਾ ਸ਼ਹਿਰ ਦੇ ਵਿੱਚ diljit dosanjh ਹੋਣਗੇ, ਤਾਂ ਉਸ ਪਲ ਦੀ ਉਡੀਕ ਉਹਨਾਂ ਦੇ ਫੈਨ ਜਿਹੜੇ ਕਰਦੇ ਨਜ਼ਰ ਆ ਰਹੇ ਨੇ। ਤੇ ਨਾਲ ਤਸਵੀਰ ਚੱਲ ਰਹੀ ਹੈ, ਤੁਸੀਂ ਦੇਖ ਲਿਓ ਕਿ ਕਿਸ ਤਰੀਕੇ ਨਾਲ ਜਿਹੜਾ ਗਾ ਤਿਆਰੀਆਂ ਜੋਰਾਂ ਸ਼ੋਰਾਂ ਤੇ ਜਿਹੜੀਆਂ ਚੱਲ ਰਹੀਆਂ ਨੇ। ਤੇ ਨਾਲ ਹੀ ਪੂਰੇ ਗਰਾਊਂਡ ਦੇ ਵਿੱਚ, ਜਿਵੇਂ ਕਿ ਦੱਸ ਦਈਏ PAU ਦੇ ਵਿੱਚ ਪੂਰੇ ਗਰਾਊਂਡ ਦੇ ਵਿੱਚ, ਫੁੱਟਬਾਲ ਗਰਾਊਂਡ ਦੇ ਵਿੱਚ ਇਹ ਐਪੀਸੋਡ ਜਿਹੜਾ ਗਾ, ਇਹ ਕੰਸਰਟ ਜਿਹੜਾ ਗਾ ਉਹ ਦੇਖਣ ਨੂੰ ਮਿਲੇਗਾ। diljit dosanjh ਉਸ ਦਿਨ ਇੱਥੇ ਹੋਣਗੇ ਤੇ ਨਾਲ ਹੀ ਉਹਨਾਂ ਦੇ ਫੈਨ ਜਿਹੜੇ ਨੇ ਉਹਨਾਂ ਦੇ ਗੀਤਾਂ ਦਾ ਜਿਹੜਾ ਆਨੰਦ ਮਾਣਨਗੇ। ਤਾਂ ਲੋਕ ਉਸ ਪਲ ਦਾ ਉਡੀਕ ਕਰ ਰਹੇ ਨੇ। ਤੇ ਨਾਲ ਹੀ ਟਿਕਟਾਂ ਦੀ ਗੱਲ ਕਰ ਲਈਏ ਤਾਂ ਟਿਕਟਾਂ ਤੁਹਾਨੂੰ ਜਿਸ ਤਰ੍ਹਾਂ ਸੋਸ਼ਲ ਮੀਡੀਆ ਦੱਸ ਰਿਹਾ, ਜਿਸ ਤਰ੍ਹਾਂ ਅਸੀਂ ਤੁਹਾਨੂੰ ਖਬਰਾਂ ਦੱਸੀਆਂ ਕਿ ਜਿਵੇਂ ਹੀ 2 ਵਜੇ ਉਸ ਦੀ ਸਟਾਰਟਿੰਗ ਹੁੰਦੀ ਹੈ, 2 ਵਜੇ ਟਿਕਟਾਂ ਵਿਕਣੀਆਂ ਸ਼ੁਰੂ ਹੁੰਦੀਆਂ ਨੇ ਤੇ ਮਾਤਰ 15 ਮਿੰਟਾਂ ਦੇ ਵਿੱਚ ਸਾਰੀਆਂ ਟਿਕਟਾਂ ਵਿਕ ਕੇ ਖਤਮ ਹੋ ਜਾਂਦੀਆਂ ਨੇ। ਭਾਵੇਂ ਉਹ ਕਿਸੇ ਵੀ ਸਟੇਜ ਦੀ ਜਿਹੜੀ ਟਿਕਟ ਹੋਵੇ ਉਹ ਵਿਕ ਕੇ ਖਤਮ ਹੋ ਜਾਂਦੀ। ਪਰ ਲੁਧਿਆਣਾ ਸ਼ਹਿਰ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਣ ਜਾ ਰਿਹਾ ਹੈ ਜਿੱਥੇ 50,000 ਦੇ ਕਰੀਬ ਦੀ ਇੱਕ ਟਿਕਟ, ਯਾਨੀ ਕਿ ਇੱਕ ਪਰਸਨ ਦੀ ਟਿਕਟ ਜਿਹੜੀ ਹੈ ਉਹ 50,000 ਰੁਪਏ। ਜੇਕਰ ਇਸ ਕੰਸਰਟ ਦਾ ਹਿੱਸਾ ਕਿਸੇ ਨੇ ਬਣਨਾਗਾ ਤਾਂ ਉਸ ਨੂੰ 50,000 ਰੁਪਏ ਅਦਾ ਕਰਨੇ ਪੈਣਗੇ। ਤੇ ਨਾਲ ਹੀ ਹੋਰ ਸਟੇਜਾਂ ਤੇ ਜਿਵੇਂ 4000 ਰੁਪਏ ਦੀ ਵੀ ਇੱਕ ਟਿਕਟ ਸੀ, ਜਿਸ ਨੂੰ ਜਦੋਂ ਵਿਕਣੀ ਸ਼ੁਰੂ ਹੋਈ ਤਾਂ ਉਸ ਨੂੰ 5000 ਵੀ ਕਰ ਦਿੱਤਾ ਗਿਆ। ਤਾਂ ਨਾਲ ਹੀ 14,999 ਦੀ ਜਿਹੜੀ 14,000 ਦੀ ਟਿਕਟ ਸੀ, ਉਹ 15,000 ਦੇ ਕਰੀਬ ਜਿਹੜੀ ਗਈ ਉਹ ਕਰ ਦਿੱਤੀ ਗਈ। ਪਰ ਲੋਕਾਂ ਨੇ ਫਿਰ ਵੀ ਜਿਹੜਾ ਗਾ ਟਿਕਟਾਂ ਖਰੀਦਣੀਆਂ ਨਹੀਂ ਹਟੇ। ਲੋਕਾਂ ਨੇ 5-7 ਮਿੰਟਾਂ ਦੇ ਵਿੱਚ ਵੀ ਉਹ ਟਿਕਟਾਂ ਖਰੀਦ ਲਿੱਤੀਆਂ ਤੇ ਪੂਰੀ ਸੀਟ ਜਿਹੜੀ ਆ diljit dosanjh ਦੇ ਉਸ ਕੰਸਰਟ ਦੀ ਜਿਹੜੀ ਸੀਟਾਂ ਨੇ ਉਹ ਫੁੱਲ ਹੋ ਗਈਆਂ। ਤਾਂ ਹੁਣ ਵੀ ਤੁਹਾਨੂੰ ਤਿਆਰੀ ਦਿਖਾ ਰਹੇ ਹਾਂ। ਤਿਆਰੀ ਦੀ ਗੱਲ ਕਰੀਏ ਤਾਂ ਹੁਣ ਇਸ ਵਕਤ ਰਾਤ ਦੇ 8 ਵੱਜ ਰਹੇ ਨੇ ਤੇ ਅੱਜ ਤੇ ਹੁਣ ਇਸ ਵਕਤ ਵੀ ਤਿਆਰੀ ਉਸੇ ਤਰੀਕੇ ਨਾਲ ਚੱਲ ਰਹੀ ਹੈ ਜਿਵੇਂ ਤੁਹਾਨੂੰ ਅਸੀਂ ਦਿਨ ਦੇ ਵੇਲੇ ਦਿਖਾਇਆ ਕਿ ਕਿਸ ਤਰੀਕੇ ਨਾਲ ਜਿਹੜੀ ਤਿਆਰੀ diljit dosanjh ਦੇ ਉਸ ਕੰਸਰਟ ਦੀ ਚੱਲ ਰਹੀ, ਕਿਉਂਕਿ ਸਾਲ ਦਾ ਆਖਰੀ ਦਿਨ ਤੇ ਨਾਲ ਹੀ ਨਵੇਂ ਸਾਲ ਦਾ ਚੜ੍ਹਦਾ ਦਿਨ ਹੋਵੇਗਾ, ਜਿੱਥੇ ਲੋਕ ਜ਼ਰੂਰ ਕਿਤੇ ਨਾ ਕਿਤੇ ਘੁੰਮਣ ਜਾਂਦੇ ਨੇ ਜਾਂ ਫਿਰ ਨਵੇਂ ਸਾਲ ਦਾ ਕੁਛ ਨਾ ਕੁਛ ਪਲਾਨ ਕਰਕੇ ਜ਼ਰੂਰ ਰੱਖਦੇ ਨੇ ਕਿ ਅਸੀਂ ਇੱਥੇ ਜਾਵਾਂਗੇ। ਪਰ ਇਸ ਵਾਰ ਸ਼ਾਇਦ ਹੀ ਲੋਕਾਂ ਨੇ ਕਿਤੇ ਕੋਈ ਪਲਾਨ ਬਣਾਇਆ ਹੋਵੇਗਾ, ਕਿਉਂਕਿ ਇਸ ਵਾਰ ਸਭ ਦੇ ਦਿਮਾਗ ਦੇ ਵਿੱਚ ਇਹ ਹੈ ਕਿ diljit dosanjh ਲੁਧਿਆਣੇ ਸ਼ਹਿਰ ਦੇ ਵਿੱਚ ਹੋਣਗੇ ਤੇ ਅਸੀਂ ਉੱਥੇ ਜਾਵਾਂਗੇ ਤੇ ਨਵੇਂ ਸਾਲ ਦੀ ਸ਼ੁਰੂਆਤ ਵੀ ਕਿਤੇ ਨਾ ਕਿਤੇ ਬਹੁਤ ਸਾਰੇ ਲੋਕ ਇੱਥੋਂ ਹੀ ਕਰਨਗੇ। ਤਾਂ ਤਿਆਰੀਆਂ ਜ਼ਰੂਰ ਕਾਫੀ, ਜਿਹੜੇ ਲੇਬਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਉਸ ਦੀ ਜਿਹੜੀ ਪ੍ਰੋਪਰ ਪਲੈਨਿੰਗ ਕੀਤੀ ਜਾ ਰਹੀ ਹੈ। ਪੁਲਿਸ ਮੁਲਾਜ਼ਮਾਂ ਦੀ ਤੈਨਾਤੀ, ਉਹ ਵੀ 2000 ਦੇ ਕਰੀਬ ਮੁਲਾਜ਼ਮ ਇੱਥੇ ਲਗਾਏ ਜਾਣਗੇ, ਕਿਉਂਕਿ ਕੁਝ ਹੀ ਸਮਾਂ ਰਹਿ ਗਿਆਗਾ, 2-3 ਦਿਨ ਬਾਅਦ ਜਿਹੜਾ ਨਵੇਂ ਸਾਲ ਦੀ ਸ਼ੁਰੂਆਤ ਹੋ ਜਾਵੇਗੀ ਤੇ ਉਸ ਤੋਂ ਪਹਿਲਾਂ ਤਿਆਰੀਆਂ ਜਿਹੜੀ diljit dosanjh ਦੇ ਸ਼ੋਅ ਨੂੰ ਲੈ ਕੇ, ਕਿਉਂਕਿ ਇਸ ਤੋਂ ਪਹਿਲਾਂ ਗੁਹਾਟੀ ਦੇ ਵਿੱਚ diljit dosanjh ਉਹਨਾਂ ਦਾ ਸ਼ੋਅ ਹੈਗਾ ਤੇ ਉਸ ਤੋਂ ਬਾਅਦ ਲੁਧਿਆਣਾ ਸ਼ਹਿਰ ਦੇ ਵਿੱਚ। ਤਾਂ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਪ੍ਰੋਪਰ ਤਰੀਕੇ ਨਾਲ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਪ੍ਰੋਪਰ ਤਰੀਕੇ ਨਾਲ, ਪ੍ਰੋਪਰ ਵੇ ਨਾਲ ਪੁਲਿਸ ਮੁਲਾਜ਼ਮ ਇੱਥੇ ਵੇਰਵਾ ਲੈ ਰਹੇ ਨੇ। ਖੁਦ ਕੁਲਦੀਪ ਸਿੰਘ ਚਾਹਲ ਲੁਧਿਆਣਾ ਕਮਿਸ਼ਨਰ ਇੱਥੇ ਆਪ ਵੇਰਵਾ ਲੈ ਕੇ ਉਸ ਦੀ ਚੈਕਿੰਗ ਕਰ ਰਹੇ ਤਾਂ ਕਿ ਲਾਅ ਐਂਡ ਆਰਡਰ ਦੇ ਵਿੱਚ ਕੋਈ ਵੀ ਜਿਹੜੀ ਖਰਾਬੀ ਨਾ ਆਵੇ, ਕੋਈ ਵੀ ਲਾਅ ਐਂਡ ਆਰਡਰ ਨੂੰ ਖਰਾਬ ਨਾ ਕਰ ਸਕੇ, ਜਿਸ ਨੂੰ ਲੈ ਕੇ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਇਸ ਨੂੰ ਦੇਖਦਿਆਂ ਕਾਫੀ ਸਖਤ ਨਜ਼ਰ ਆ ਰਹੇ ਨੇ। ਤੇ ਤਿਆਰੀਆਂ ਪੂਰੀ ਤਰੀਕੇ ਨਾਲ ਚੱਲ ਰਹੀ ਤਾਂ ਕਿ 31 ਦਸੰਬਰ ਤੱਕ ਇਹ ਤਿਆਰੀ ਜਿਹੜੀ ਆ ਉਹ ਮੁਕੰਮਲ ਹੋ ਜਾਵੇ। diljit dosanjh ਦੇ ਇਸ ਲਾਈਵ ਕੰਸਰਟ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਕਿਵੇਂ ਦੇਖਦੇ ਹੋ, ਟਿਕਟਾਂ ਦਾ ਰੇਟ ਕਿਵੇਂ ਦੇਖਦੇ ਹੋ? 50,000 ਤੱਕ ਦਾ ਜਿਹੜਾ ਟਿਕਟਾਂ ਦਾ ਰੇਟ ਰਿਹਾ ਹੈ ਲੁਧਿਆਣਾ ਸ਼ਹਿਰ ਦੇ ਵਿੱਚ, ਇਹ ਪਹਿਲਾ ਐਸਾ ਕੰਸਰਟ ਹੋਏਗਾ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਇੰਨਾ ਮਹਿੰਗਾ ਕੰਸਰਟ ਜਿਹੜਾ ਹੈਗਾ diljit dosanjh ਦਾ, ਜਾਂ ਫਿਰ ਪਹਿਲਾ ਹੀ ਜਿਹੜਾ ਇਹ ਕੰਸਰਟ ਹੋਵੇਗਾ। ਤਾਂ ਇਸ ਨੂੰ ਲੈ ਕੇ ਆਪਣੀ ਰਾਏ ਜਿਹੜੀ ਹੈ ਉਹ ਜ਼ਰੂਰ ਦਿਓ, ਕਿਉਂਕਿ ਇਹ ਨਵੇਂ ਸਾਲ ਨਾਲ ਜੁੜੀ ਖਬਰ ਹੈ, diljit dosanjh ਨਾਲ ਜੁੜੀ ਖਬਰ ਹੈ ਤੇ ਤੁਹਾਡੇ ਨਵੇਂ ਸਾਲ ਦੀ ਸ਼ੁਰੂਆਤ ਹੋਣ ਦੀ ਨੂੰ ਲੈ ਕੇ ਵੱਡੀ ਖਬਰ ਹੈ। ਤਾਂ ਆਪਣੀ ਰਾਏ ਇਸ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।